ਕੁਲ ਹੈ ਨ ਗੁਣ ਹੈ ਨ ਗਿਆਨ ਹੈ ਸੋਭਾ ਹੈ ਨ ਭਾਗ ਹੈ ਨ ਤਪ ਹੈ ਨ ਬਾਵਰੇ ਹੈ हे ਪ੍ਰਭੂ ਆਪਾਂ ਕੋਈ ਤਪ ਵੀ ਨਹੀਂ ਕੀਤਾ ਬਹੁ ਮੇ ਬੜਾ ਤਪ ਕੀਤਾ ਆਪਣਾ ਕੋਈ ਤਪ ਵੀ ਨਹੀਂ ਜਪ ਵੀ ਨਹੀਂ ਫਿਰ ਹੈ ਪ੍ਰਭੂ ਬਾਵਰੇ ਪਾਗਲਾ ਅਕਲ ਵੀ ਕੋਈ ਨਹੀਂ ਪਾਗਲਾ ਇੱਕ ਪੰਕਤੀ ਚ ਇਤਨਾ ਅਕਲ ਦਾ ਵੀ ਮਾਣ ਹੋ ਸਕਦਾ ਹੈ ਮੈਂ ਬੜਾ ਅਕਲਮੰਦ ਮੈਂ ਬਹੁਤ ਸਿਆਣਾ ਪਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਅਕਲ ਵੀ ਕੋਈ ਨਹੀਂ ਦੂਸਰੀ ਪੰਕਤੀ ਦ੍ਰਿਸ਼ਟ ਦਰਸਹਿਨ ਸ਼ਬਦ ਸੂਰਤ ਹੈਨ ਬੁੱਧ ਬਲ ਹੈਨ ਸੋਦੇ ਹਸਤ ਨਾ ਪਾਵਰੇ اے ਪ੍ਰਭੂ ਤੈਨੂੰ ਵੇਖ ਸਕਾਂ ਆਪਣੇ ਕੋਲ ਅੱਖਾਂ ਵੀ ਕੋਈ ਨਹੀਂ ਦੂਰ ਦ੍ਰਿਸ਼ਟੀ ਕੋਈ ਨਹੀਂ ਗਹਿਰੀ ਦ੍ਰਿਸ਼ਟ ਕੋਈ ਨਹੀਂ ਦੂਰ ਦ੍ਰਿਸ਼ਟ ਮਹਾਰਾਜ ਕਹਿੰਦੇ ਨੇ ਦੇ ਲੰਮੀ ਨਦਰ ਨਿਹਾਲੀ ਕਦਮ ਇੱਕ ਪੁੱਟ ਲੇਕਿਨ ਸੌ ਕਦਮਾਂ ਤੱਕ ਤੇਰੀ ਦ੍ਰਿਸ਼ਟੀ ਜਾਣੀ ਚਾਹੀਦੀ ਏ ਤੇਰੇ ਪੈਰ ਕਿੱਥੇ ਜਾਣਗੇ ਐਸੇ ਮਨੁੱਖ ਨੂੰ ਕਹਿੰਦੇ ਨੇ ਦੂਰ ਦ੍ਰਿਸ਼ਟ ਬੜਾ ਦੂਰ ਤੱਕ ਦੇਖਣ ਵਾਲਾ ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਨਹੀਂ ਇਹ ਦੂਰ ਦ੍ਰਿਸ਼ਟੀ ਵੀ ਕੋਈ ਨਹੀਂ लंबी निगाह भी कोई नहीं दृष्टहीन शब्द सुरत हैं सुन सका अपने कोल कान भी कोई नहीं तेरे कन्ना तक बोल पुचा सका अपने कोल जुबान भी कोई नहीं गूंगे हैं जुबान भी कोई नहीं ਇਹਨੂੰ ਵੇਖ ਸਕੀ ਆਪਣੇ ਕੋਲ ਅੱਖਾਂ ਵੀ ਕੋਈ ਨਹੀਂ ਦ੍ਰਿਸ਼ਟਦਰਸ਼ਹੀਨ ਸ਼ਬਦ ਸੁਰਤਹੀਨ ਬੁੱਧਬਲਹੀਨ ਸੂਦੇ ਹਸਤ ਨਾ ਪਾਵਰੇ ਧਿਆਨ ਨਾਲ ਸੁਣਨਾ ਪੱਥਰ ਵੇਖ ਨਹੀਂ ਸਕਦਾ ਪੱਥਰ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਸਪਰਸ਼ ਵੀ ਨਹੀਂ ਕਰ ਸਕਦਾ ਕੁਝ ਪਕੜ ਵੀ ਨਹੀਂ ਸਕਦਾ ਪੱਥਰ ਚਲ ਵੀ ਨਹੀਂ ਸਕਦਾ ਇਸ ਇੱਕ ਪੰਕਤੀ ਚ ਇਤਨੀਆ ਗੱਲਾਂ ਕਰ ਦਿੱਤੀਆਂ ਨੇ ਭਾਈ ਸਾਹਿਬ ਨੇ ਦ੍ਰਿਸ਼ਟ ਦਰਸਹਿ ਨ ਸ਼ਬਦ ਸੁਰਤਹਿਨ ਬੁੱਧ ਬਲਹਿਨ ਸੂਦੇ ਹਸਤ ਨ ਪਾਵਰੇ ਨ ਆਪਣੇ ਕੋਲ ਹੱਥ ਨੇ ਨ ਪੈਰ ਨ ਅੱਖਾਂ ਨ ਕੰਨ ਨ ਜ਼ਬਾਨ ਤੇ ਨਾ ਹੀ ਸਮਝਣ ਵਾਲੀ ਅਕਲ ਪੱਥਰ ਕੁਝ ਸਮਝ ਨਹੀਂ ਸਕਦਾ ਪੱਥਰ ਵੇਖ ਨਹੀਂ ਸਕਦਾ ਪੱਥਰ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਚੱਲ ਨਹੀਂ ਸਕਦਾ ਪੱਥਰ ਕੁਝ ਪਕੜ ਨਹੀਂ ਸਕਦਾ ਇੱਕ ਕਹਾਣੀ ਯਾਦ ਆ ਗਈ ਹੈ ਚੀਨ ਦਾ ਬਾਦਸ਼ਾ ਜਿਸ ਬੋਧ ਬਿਖਸ਼ੂ ਤੋਂ ਪ੍ਰਭਾਵਿਤ ਹੋ ਕੇ ਉਹਨੇ ਬੋਧ ਧਰਮ ਕਬੂਲ ਕੀਤਾ ਸੇ ਇਸ ਤਰ੍ਹਾਂ ਚਾਇਨਾ ਤੋਂ ਫਿਰ ਸਾਰੇ ਏਸ਼ੀਆ ਦੇਚ ਬੋਧ ਧਰਮ ਫੈਲਿਆ ਉਸ ਬਿਖਸ਼ੂ ਦਾ ਨਾਂ ਹੀ ਬੋਧਧਰਮ ਸੀ ਜਦ ਬੋਧੀਆਂ ਦਾ ਕਾਫੀ ਆਇ ਤੇ ਤੰਗ ਕੀਤਾ ਗਿਆ ਭਾਰਤ ਦੇਚ ਸਨਾਤਨੀਆਂ ਤੇ ਬੋਧੀਆਂ ਦਾ ਟਕਰਾਓ ਹੋਇਆ ਤਾਂ ਬਹੁਤ ਸਾਰੇ ਬੋਧ ਬਿਖਸ਼ੂ ਜੋ ਬੜੇ ਅੱਛੇ ਸੁਲਝੇ ਵਿਦਵਾਨ ਸਨ ਤਪસ્યા ਕਰਨ ਵਾਲੇ ਸਨ ਭਾਰਤ ਛੋੜ ਗਏ ਸਨ ਇਹ ਚੀਨ ਚਲੇ ਗਏ ਉਸ ਵਕਤ ਚੀਨ ਦਾ ਬਾਦਸ਼ਾਹ ਪ੍ਰਭਾਵਿਤ ਹੋਇਆ ਬੋਧ ਬਿਖਸ਼ੂ ਤੋਂ ਉਹਨੇ ਬੋਧ ਧਰਮ ਕਬੂਲ ਕਰ ਲਿਆ ਚਲੋ ਇਸ ਨੂੰ ਮੈਂ ਮੁਕੰਮਲ ਕਰਾਂ ਤੇ ਪਹਿਲੇ ਇਹ ਵੀ ਆਖਿਆ ਜਿੱਥੇ ਜਿੱਥੇ ਸੂਫੀ ਫਕੀਰ ਗਏ ਤੇ ਮੁਸਲਮਾਨ ਬਾਦਸ਼ਾਹ ਗਏ ਉਹਨਾਂ ਨਾਲ ਇਸਲਾਮ ਫੈਲਿਆ ਗਿਆ ਜਿੱਥੇ ਜਿੱਥੇ ਇਸਾਈ ਮਿਸ਼ਨਰੀ ਗਏ ਤੇ ਹੁਕਮਰਾਨ ਗਏ ਉਹਨਾਂ ਨਾਲ ਇਸਾਈयत ਵੀ ਸਾਰੀ ਦੁਨੀਆ 'ਚ ਫੈਲ ਗਈ ਫੈਲੀ ਜਿੱਥੇ ਜਿੱਥੇ ਬੋਧ ਭਿਖਸ਼ੂ ਗਏ ਉਹਨਾਂ ਨਾਲ ਬੋਧ ਧਰਮ ਵੀ ਦੁਨੀਆ 'ਚ ਫੈਲਿਆ ਜਿੱਥੇ ਜਿੱਥੇ ਸਿੱਖ ਗਏ ਤੇ ਸਿੱਖਾਂ ਦੇ ਤਾਕਤਵਰ ਮਨੁੱਖ ਗਏ ਤੇ ਮਿਸ਼ਨਰੀ ਗਏ ਉਹਨਾਂ ਨਾਲ ਸਿੱਖ ਧਰਮ ਨੇ ਫੈਲਿਆ ਸਿੱਖ ਤੇ ਪਤਤ ਹੋ ਗਏ ਸਿੱਖ ਤੇ ਸਿੱਖੀ ਗਵਾ ਬਿਟ ਤੇ ਕਾਣਾ ਸਿੱਖੇ ਨਹੀਂ ਗਈ ਬਾਤ ਐਵੇਂ ਮਹਿਰਜ਼ ਕਰਦੇ ਆਂ ਭਾਵੇਂ ਸਾਰੀ ਦੁਨੀਆ ਚ ਸਿੱਖ ਹੈਗੇ ਨੇ ਅੱਦੇ ਤੋਂ ਜ਼ਿਆਦਾ ਤੇ ਸਿੱਖੇ ਗਵਾ ਬੈਠੇ ਨੇ ਦੂਜੀ ਤੀਜੀ ਜਨਰੇਸ਼ਨ ਅਮਰੀਕਾ ਦੇ ਸਿੱਖ ਰਹਿੰਦੀ ਨਿਮਿਤ ਦੇਖ ਕੇ दंग ਰਹਿ ਗਏ ਜਿਹੜੇ ਵੱਡੇ ਵੱਡੇ ਪੰਥ ਹਿਤੇਸ਼ੀ ਗੁਰਸਿੱਖੀ ਦਾ ਦਾਵਾ ਕਰਨ ਵਾਲੇ ਉਹਨਾਂ ਦੀ ਔਲਾਦ ਵਿੱਚ ਸਿੱਖ ਮੈਨੇ ਦੇਖੇ ਮੈਂ ਤਾਂ ਦੇਖ ਕੇ ਡੰਗ ਰਹਿ ਗਿਆ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਸਿੱਖਾਂ ਨਾਲ ਸਿੱਖੀ ਸਾਰੀ ਦੁਨੀਆ 'ਚ ਨਹੀਂ ਗਈ ਬੋਧੀਆਂ ਨਾਲ ਬੋਧ ਧਰਮ ਗਿਆ ਮੁਸਲਮਾਨਾਂ ਨਾਲ ਇਸਲਾਮ ਪਹੁੰਚਿਆ ਇੰਡੋਨੇਸ਼ੀਆ ਮਲੇਸ਼ੀਆ ਹਿੰਦੂ ਮੁਲਕ ਸਨ ਅੱਜ ਮੁਸਲਮ ਮੁਲਕ ਨੇ ਅਫਗਾਨਿਸਤਾਨ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਬੋਧ ਮੁਲਕ ਸਨ ਅੱਜ ਇਸਲਾਮ ਹੈ ਉੱਥੇ ਬੁਦਿਸ਼ਤ ਨਹੀਂ ਸੂਫੀ ਫਕੀਰ ਮੁਸਲਮ ਹੁਕਮਰਾਨ ਜਿੱਥੇ ਜਿੱਥੇ ਗਏ ਉਹਨਾਂ ਨਾਲ ਇਸਲਾਮ ਫੈਲੇ ਰਾਜ ਕੇ ਫੈਲੇ ਈਸਾਈ ਮਿਸ਼ਨਰੀ ਤੇ ਉਹਨਾਂ ਦੇ ਵੱਡੇ ਵੱਡੇ ਕਾਰੋਬਾਰੀ ਜਿੱਧਰ ਜਿੱਧਰ ਪਹੁੰਚੇ ਈਸਾਈ ਧਰਮ ਵੀ ਪਹੁੰਚਿਆ ਬਹੁਤ ਧਰਮ ਵੀ ਪਹੁੰਚੇ ਇਸ ਆਲਮ ਵੀ ਪਹੁੰਚਿਆ ਪਰ ਜਿੱਥੇ ਜਿੱਥੇ ਸਿੱਖ ਗਏ ਨੇ ਇਹਨਾਂ ਨਾਲ ਸਿੱਖੀ ਨਹੀਂ ਪਹੁੰਚੀ ਅੱਧੇ ਤੋਂ ਜ਼ਿਆਦਾ ਸਿੱਖੀ ਸਿੱਖ ਗਵਾ ਚੁਕੇ ਨੇ ਆਸਟ੍ਰੇਲੀਆ ਨਿਊਜ਼ੀਲੈਂਡ ਇੱਥੇ ਮੈਂ ਜਦ ਦੇਖਦਾ ਅਮਰੀਕਾ ਕੈਨੇਡਾ ਚ ਗੁਰਦੁਆਰੇ 'ਚ ਬੈਠੇ ਹੋਏ ਸਿੱਖ ਸਰੂਪ ਨਹੀਂ ਦਿਖਾਈ ਦਿੰਦਾ ਗੁਸਤਾਖੀ ਮਾਫ ਕਿਉਂਕਿ ਸਰੂਪ ਵੀ ਹੁੰਦਾ ਨਾ ਨਹੀਂ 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 ਦਿਖਾਈ ਦਿੰਦਾ ਉਧਰ ਭਰਮਣ ਕਰਦੇ ਆ ਖੈਰ ਇਹਦੇ ਵਿੱਚਕਾਰ ਗੱਲ ਆ ਗਈ ਉਸ ਬੋਧ ਵਿਖਸ਼ੂ ਤੋਂ ਪ੍ਰਭਾਵਿਤ ਹੋ ਕੇ ਚੀਨ ਦਾ ਬਾਦਸ਼ਾਹ ਬੁਢੇਸ਼ਟ ਹੋ ਗਿਆ ਫਿਰ ਦੇਖਦੇ ਆਂ ਦੇਖਦੇ ਆਂ ਸਾਰਾ ਚੀਨ ਹੋਇਆ ਇੱਕ ਦਿਨ ਇਹ ਬੋਧ ਵਿਖਸ਼ੂ ਸ਼ਾਮ ਨੂੰ ਕਥਾ ਕਰਦਾ ਹੁੰਦਾ ਸੀ ਸਵੇਰੇ ਆਪਣੀ ਸਾਧਨਾ ਕਰਦਾ ਸੀ ਸੰਧਿਆ ਸਮੇਂ ਇਹ ਲੋਕਾਂ ਨੂੰ ਪਰਵਚਨ ਸੁਣਾਉਂਦਾ ਸੀ ਕਥਾ ਸੁਣਾਉਂਦਾ ਸੀ ਜਿੱਥੇ ਸਟੇਜ ਬਣੀ ਹੋਈ ਸੀ ਬੈਠ ਕੇ ਸੁਣਾਉਂਦਾ ਸੀ ਉਹਦੇ ਪਿੱਛੇ ਪੱਥਰ ਪਏ ਸਨ ਬਹੁਤ ਸਾਰੇ ਕੋਈ ਤਾਮੀਰ ਹੋਣੀ ਆਣੀ ਹੈ ਤੋਂ ਪੱਥਰਾਂ ਦਾ ਬਹੁਤ ਵੱਡਾ ਢੇਰ ਪਿਆ ਸੀ ਉਹ ਮੂੰਹ ਪੱਥਰਾਂ ਦੀ ਤਰਫ ਕਰਕੇ ਨਾ ਤੇ ਸੰਗਤ ਦੀ ਤਰਫ ਪਿੱਠ ਕਰਕੇ ਕਥਾ ਸੁਣਾਉਣ ਲੱਗ ਪਿਆ ਚਿੰਦਾ ਬਾਦਸ਼ਾਹ ਸੋਚੀ ਪੈ ਗਿਆ ਕਦੀ ਕਦੀ ਇਸ ਸੰਤ ਦੀਆਂ ਹਰਕਤਾਂ ਪਾਗਲ ਵਾਲੀਆਂ ਦੇਖੀ ਦੀਆਂ ਨੇ ਅਸੀਂ ਇਧਰ ਬੈਠੇ ਹਾਂ ਸਰੋਤੇ ਸਾਰੇ ਇਧਰ ਬੈਠੇ ਨੇ ਅਤੇ ਇਹਨਾਂ ਦੀ ਤਰਫ ਪਿੱਠ ਕਰਕੇ ਪੱਥਰਾਂ ਨੂੰ ਸੁਣਾਈ ਜਾਂਦਾ ਹੈ ਪੱਥਰਾਂ ਨੂੰ ਇਸ਼ਾਰੇ ਵੀ ਕਰਦਾ ਫਿਰ ਇੱਕ ਇੱਕ ਪੱਥਰ ਦੀ ਤਰਫ ਉਂਗਲ ਵੀ ਕਰਦਾ ਫਿਰ ਇੱਕ ਇੱਕ ਪੱਥਰ ਨੂੰ ਸੁਣਾ ਰਿਹਾ ਹੈ ਪਾਗਲ ਜਿਹਾ ਲੱਗਦਾ ਹੈ ਥੋੜੇ ਦੇਰ ਤੱਕ ਤੇ ਬਾਦਸ਼ਾਹ ਨੇ ਬਰਦਾਸ਼ਤ ਕੀਤਾ ਫਿਰ ਖੜਾ ਹੋ ਕੇ ਕਹਿਣ ਲੱਗਾ ਸੰਤ ਜੀ ਸਰੋਤੇ ਇਧਰ ਬੈਠੇ ਨੇ ਉਧਰ ਤੇ ਪੱਥਰ ਨੇ ਪਤਵ ਸੁਬੋਧ ਭਿਕਸ਼ੂ ਨੇ ਕਿਹਾ ਕਿ ਇਹਨਾਂ ਪੱਥਰਾਂ ਦੇ ਵਿੱਚ ਤੇ ਇਹਨਾਂ ਸਰੋਤਿਆਂ ਦੇ ਵਿੱਚ ਮੈਂ ਕੋਈ ਫਰਕ ਨਹੀਂ ਸਮਝਦਾ ਮੇਰੇ ਕਹਿਣ ਨਾਲ ਨਾ ਇਹ ਪੱਥਰ ਬਦਲਨੇ ਨੇ ਨਾ ਤੁਸੀਂ ਬਦਲੋ ਤੋ ਆਪਣਾ ਤੇ ਅਸ਼ੋਕ ਪੂਰਾ ਕਰਨਾ ਹੈ ਕਹਿਣ ਦਾ ਤੁਹਾਨੂੰ ਸੁਣਾ ਦਿੱਤਾ ਭਾਵੇਂ ਪੱਥਰਾਂ ਨੂੰ ਸੁਣਾ ਦਿੱਤਾ ਗੱਲ ਤੇ ਇੱਕੋ ਹੀ ਹੈ ਗੱਲ ਤੇ ਇੱਕੋ ਹੈ ਨਾ ਤੁਸੀਂ ਬਦਲੋਗੇ ਨਾ ਪੱਥਰ ਬਦਲਦਾ ਬੜੀ ਕਰਾਰੀ ਝੋਟ ਕਰ ਗਏ ਬਹੁਤ ਗਹਿਰੀ ਝੋਟ ਕਰ ਗਏ ਭਾਈ ਸਾਹਿਬ ਕਹਿੰਦੇ ਨੇ हे ਪ੍ਰਭੂ ਆਪਾਂ ਤੇ ਪੱਥਰ ਪੱਥਰ ਦ੍ਰਿਸ਼ਟ ਦਰਸਹਿਨ ਪੱਥਰ ਦੇਖ ਨਹੀਂ ਸਕਦਾ ਪੱਥਰ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਚੱਲ ਨਹੀਂ ਸਕਦਾ ਪੱਥਰ ਕੋਈ ਦਾਮਨ ਪਕੜ ਨਹੀਂ ਸਕਦਾ ਭਾਈ ਸਾਹਿਬ ਕਹਿੰਦੇ ਤੈਨੂੰ ਦੇਖ ਸਕਾਂ ਮੇਰੇ ਕੋਲ ਅੱਖਾਂ ਕੋਈ ਨਹੀਂ ਤੈਨੂੰ ਸੁਣ ਸਕਾਂ ਮੇਰੇ ਕੋਲ ਕੰਨ ਵੀ ਕੋਈ ਨਹੀਂ ਮਨੁੱਖ ਕੋਲ ਜਿਹੜੇ ਕੰਨ ਨੇ ਨਾ ਇਹ ਪੁੱਤਰ ਨੂੰ ਸੁਣ ਸਕਦੇ ਨੇ ਮਿੱਤਰ ਨੂੰ ਸੁਣ ਸਕਦੇ ਨੇ ਪਤਨੀ ਨੂੰ ਸੁਣ ਸਕਦੇ ਨੇ ਪਤੀ ਨੂੰ ਸੁਣ ਸਕਦੇ ਨੇ ਪੜੋ ਸਹੀ ਨੂੰ ਸੁਣ ਸਕਦੇ ਨੇ ਭਰਾ ਨੂੰ ਸੁਣ ਸਕਦੇ ਨੇ ਭੈਣ ਨੂੰ ਸੁਣ ਸਕਦੇ ਨੇ ਗੁਰੂ ਨੂੰ ਨਹੀਂ ਸੁਣਦੇ ਨਹੀਂ ਸੁਣਦੇ ਪੁੱਤਰ ਦੀ ਗਲਤ ਗੱਲ ਵੀ ਮੰਨ ਲੈਣਗੇ ਗੁਰੂ ਦੀ ਸਹੀ ਵੀ ਨਹੀਂ ਮੰਨਣਗੇ ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲੈਣਗੇ ਗੁਰੂ ਦੇ ਕਹਿਣੇ ਤੇ ਅੰਮ੍ਰਿਤ ਛੱਕਣ ਨੂੰ ਇਹ ਤਿਆਰ ਨਹੀਂ ਮਿੱਤਰ ਦੀ ਗੱਲ ਮੰਨਣੀ ਗੁਰੂ ਦੀ ਤੋੜੀ ਇਹ ਮਿੱਤਰ ਨੂੰ ਸੁਣ ਸਕਦੇ ਪੁੱਤਰ ਨੂੰ ਸੁਣ ਸਕਦੇ ਨੇ ਪਰਵਾਰ ਨੂੰ ਸੁਣ ਸਕਦੇ ਨੇ ਗੁਰੂ ਉਹਨੇ ਭਾਈ ਸਾਹਿਬ ਕਹਿੰਦੇ ਨੇ ਤੈਨੂੰ ਸੁਣ ਸਕਾਂ ਆਪਣੇ ਕੋਲ ਕੰਨ ਵੀ ਕੋਈ ਨਹੀਂ ਹੈ ਪ੍ਰਭੂ ਵੇਖ ਸਕਾਂ ਆਪਣੇ ਕੋਲ ਅੱਖਾਂ ਵੀ ਕੋਈ ਨਹੀਂ ਤੇਰੇ ਕੰਨਾਂ ਤੱਕ ਆਪਣੇ ਬੋਲ ਪੁਚਾ ਸਕੀ ਹੈ ਆਪਣੇ ਕੋਲ ਜ਼ਬਾਨ ਵੀ ਕੋਈ ਨਹੀਂ ਦ੍ਰਿਸ਼ਟ ਦਰਸਹਿਨ ਸ਼ਬਦ ਸੂਰਤ ਹੈ ਨਾ ਬੁੱਧ ਬਲ ਹੈ ਨਾ ਸੂਦੇ ਹਸਤ ਨਾ ਪਾਵਰੇ ਹੱਥ ਵੀ ਕੋਈ ਨਹੀਂ ਪੈਰ ਵੀ ਕੋਈ ਨਹੀਂ ਅੱਖਾਂ ਵੀ ਕੋਈ ਨਹੀਂ ਕੰਨ ਵੀ ਕੋਈ ਨਹੀਂ ਜ਼ਬਾਨ ਵੀ ਕੋਈ ਨਹੀਂ ਤੁਨ ਪੱਥਰ ਤੇ ਮਨੁੱਖ ਦੇ ਚ ਕੀ ਫਰਕ ਹੋਇਆ ਮਨੁੱਖ ਕੋਲ ਹੱਥ ਪੈਰ ਕੰਨ ਹੈਨ ਸੰਸਾਰ ਵਾਸਤੇ ਨਿਰੰਕਾਰ ਵਾਸਤੇ ਨਹੀਂ ਨਿਰੰਕਾਰ ਦੀ ਦੁਨੀਆイ ਤੇ ਪੱਥਰ ਦਾ ਪੱਥ ਕਿਤਨਾ ਪਾਠ ਕਰ ਲਵੇ ਕਿਤਨਾ ਕਥਾ ਕੀਰਤਨ ਕਰ ਲਵੇ ਤੇ ਸੁਣ ਲਵੇ ਉਹੀ ਦਾ ਉਹੀ ਰਹਿੰਦਾ ਸਰਦੀ ਗਰਮੀ ਬਾਰਸ਼ ਜਿਵੇਂ ਪੱਥਰ ਪੱਥਰ ਹੀ ਰਹਿੰਦਾ ਹਰ ਹਾਲਤ ਵਿੱਚ ਚਾਹੇ ਕਥਾ ਹੈ ਚਾਹੇ ਕੀਰਤਨ ਹੈ ਚਾਹੇ ਪਾਠ ਹੈ ਚਾਹੇ ਪੂਜਾ ਹੈ ਚਾਹੇ ਸੇਵਾ ਹੈ ਇਹ ਪੱਥਰ ਪੱਥਰ ਹੀ ਰਹਿੰਦਾ ਕੁਝ ਨਹੀਂ ਬਦਲਦਾ ਕੋਈ ਤਬਦੀਲੀ ਨਹੀਂ ਆਉਂਦੀ ਭਾਈ ਸਾਹਿਬ ਦੀ ਅੰਬਣੀ ਕਿੰਨੀ ਕੀਮਤੀ ਪੰਕਤੀਆਂ ਦ੍ਰਿਸ਼ਟ ਦਰਸਹਿਣ ਸ਼ਬਦ ਸੁਰਤ ਹੈ ਨਾ ਪਥਰਾਂ ਨਾਲ ਪੱਥਰ ਜਦ ਟਕਰਾਂਦੇ ਨੇ ਖੜਾਕ ਵੀ ਬੜੀ ਆਉਂਦੀ ਹੈ ਇਸ ਟਕਰਾਓ ਤੋਂ ਨੁਕਸਾਨ ਵੀ ਬੜਾ ਹੁੰਦਾ ਹੈ ਹੁਣ ਸ਼ਾਂਤੀ ਤੇ ਅਮਨ ਦੇ ਕੇਂਦਰ ਨੇ ਗੁਰਦੁਆਰੇ ਲੇਕਿਨ ਸਿੱਖ ਸਭ ਤੋਂ ਜ਼ਿਆਦਾ ਲੜ ਰਿਹਾ ਹੈ ਗੁਰਦੁਆਰਿਆਂ 'ਚ ਇਹ ਵੀ ਮਹਿਸਸ ਕਰਦੇ ਹਨ ਕੈਨੇਡਾ ਅਮਰੀਕਾ ਦੇ ਅੱਧੇ ਗੁਰਦੁਆਰਿਆਂ ਦੇ ਮੁਕਦਮੇ ਅਦਾਲਤਾਂ 'ਚ ਨੇ ਫਿਰ ਕੀ ਰੱਖਿਆ ਇਹ ਪਹਿਲੇ ਸਿੱਖ ਕਿਧਰੇ ਮਾੜਾ ਮੋਟਾ ਵਿਵਾਦ ਹੋ ਜਾਏ ਨਾ ਤੇ ਗੁਰਦੁਆਰੇ ਆ ਕੇ ਫੈਸਲਾ ਕਰਦੇ ਸਨ ਹੁਣ ਸਿੱਖ ਇਤਨਾ ਨੀਵਾ ਹੋ ਗਿਆ ਗੁਰਦੁਆਰਿਆਂ ਨੂੰ ਹੀ ਅਦਾਲਤ ਜਿ ਲੈ ਗਏ ਐਨਾ ਨਹੀਂ ਹੋ ਕੇ ਇਤਨੇ ਨੀਵੇਂ ਬਿਰਤੇ ਹੋ ਕੇ ਦ੍ਰਿਸ਼ ਦਰਸਹਿਨ ਸ਼ਬਦ ਸੂਰਤਹਿਨ बुद्ध बलहीन सूदे हस्त ना पावरी प्रीतेहीन रतेहीन न भाए भय परतेहीन न चितैन वितहीन सहज स्वभावरी हे प्रभु तेरा प्यार भी अंदर कोनी कोई प्रीत प्रीत तो बिना सब कुछ करी जांदेया तेरे नाल प्यार कोई नहीं प्यार दी रीत भी नहीं जानदे ਤੇਰੇ ਤੱਕ ਪਹੁੰਚਣ ਦੀ ਤੈਨੂੰ ਪ੍ਰਸੰਨ ਕਰਨ ਦੀ ਰੀਤ ਕੀ ਹੈ ਇਹਦਾ ਵੀ ਕੋਈ ਪਤਾ ਨਹੀਂ ਪ੍ਰੀਤਹੀਨ ਰੀਤਹੀਨ ਬਾਇਬੈ ਪ੍ਰਤੀਤਹੀਨ ਭਾਵਨਾ ਵੀ ਕੋਈ ਨਹੀਂ ਭਰੋਸਾ ਵੀ ਕੋਈ ਨਹੀਂ ਪ੍ਰਤੀਤ ਵੀ ਸ਼ੱਕ ਬਣਿਆ ਹੀ ਰਹਿੰਦਾ ਹੈ ਭਰੋਸਾ ਕੋਈ ਨਹੀਂ ਮਹਾਰਾਜ ਕਹਿੰਦੇ ਨੇ ਜਾ ਕੇ ਰੇਦੇ ਵਿਸਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟ ਆਇਆ ਇਥੇ ਤਤ ਦੇ ਅਰਥ ਨੇ ਉਸੇ ਵਕਤ ਤਤਛਿੰਨ ਤਤਕਾਲ ਉਸੇ ਵਕਤ ਇਧਰ ਭਰੋਸਾ ਪੂਰਾ ਵੱਜ ਜਾਏ ਇਧਰ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ ਮਹਾਰਸ ਬਣ ਜਾਂਦਾ ਹੈ ਤੇ ਜੇ ਨਹੀਂ ਬਣਿਆ ਤੋਂ ਫਿਰ ਡੋਲਦਾ ਹੈ ਕਿ ਭਰੋਸਾ ਅਰਦਾਸ ਤਾਂ ਹੈ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰਤ ਮਾੜਾ ਜਿਆ ਕਥਾ ਕੀਰਤਨ ਸੁਣ ਕੇ ਭਰੋਸਾ ਬਣਦਾ ਹੈ ਫਿਰ ਸੰਸਾਰ ਦੇ ਚ ਗਲਤਾਨ ਹੋ ਜਾਂਦੇ ਆ ਭਰੋਸਾ ਟੁੱਟ ਜਾਂਦਾ ਭਰੋਸਾ ਬਣਦਾ ਹੈ ਟੁੱਟਦਾ ਹੈ ਬਣਦਾ ਹੈ ਟੁੱਟਦਾ ਹੈ ਸਾਰੀ ਜ਼ਿੰਦਗੀ ਇਹ ਡੋਲਦਾ ਹੀ ਰਹਿੰਦਾ ਹੈ ਭਰੋਸਾ ਡੋਲਨ ਤੇ ਰੱਖੋ ਪ੍ਰਭੂ ਏ ਪ੍ਰਭੂ ਰੱਖ ਡੋਲ ਜਾਂਦਾ ਹੈ ਸਾਡਾ ਭਰੋਸਾ ਸਾਡਾ ਵਿਸ਼ਵਾਸ ਮਾੜੀ ਮੋਟੀ ਕਿਦਰੇ ਝੋਟ ਲੱਗ ਗਈ ਮਾੜਾ ਮੋਟਾ ਕਿਦਰੇ ਮਨ ਭਾਵਦਾ ਕੰਮ ਨਹੀਂ ਹੋਇਆ ਪਤਾ ਨਹੀਂ ਰੱਬ ਹੈ ਕਿ ਨਹੀਂ ਮੈਨੂੰ ਇਸ ਵਕਤ ਇੱਕ ਘਰਾਣਾ ਯਾਦ ਆ ਰਿਹਾ ਉਸ ਦਨਾਰਡ ਬੀਬੀ ਨੇ ਅਰਦਾਸ ਕੀਤੀ ਮੈਂ हे ਗੁਰੂ ਤੇਰੇ ਦਰਵਾਜ਼ੇ ਸੋਨੇ ਦੇ ਬਣਾਵਾਂਗੇ ਜੇ ਮੇਰੀ ਅਰਦਾਸ ਕਬੂਲ ਹੋ ਜਾਏ ਬਸ ਮੈਂ ਸ਼ਾਰਤ ਨਹੀਂ ਕਹਿ ਸਕਦਾ ਨਹੀਂ ਹੋਈ ਉਲਟੋ ਉਲਟਾ ਕੰਮ ਹੋ ਗਿਆ ਘਰ ਵਿੱਚ ਅਖੰਡ ਪਾਠ ਚੱਲ ਰਿਆ ਸੀ ਉਹ ਬੰਦ ਕਰਵਾਇਆ ਕੀਰਤਨ ਹੋਣਾ ਸੀ ਨਹੀਂ ਮੇਰਾ ਕੋਈ ভরਸਾ ਇਹਦਾ ਮਤਲਬ ਇਹ ਤੇਰੀ ਗੱਲ ਮੰਨੇ ਰੱਬ ਤੇ ਰੱਬ ਹੈ ਨਾ ਮੰਨੇ ਤੇ ਨਹੀਂ ਫਿਰ ਰੱਬ ਤੇਰਾ ਗੁਲਾਮ ਹੀ ਹੋ ਗਿਆੁਰ ਕੀ ਉਹ ਬੇਪਰਵਾਹ ਬੇਪਰਵਾਸ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੋਵੇਂ ਤੇ ਬੇਪਰਵਾਹ ਮੇਰੀ ਅਰਦਾਸ ਸਫਲ ਹੋ ਜਾਏ ਤੇ ਗੁਰੂ ਹੈ ਨਹੀਂ ਤੇ ਨਹੀਂ ਸ਼ੱਕ ساری ਜ਼ਿੰਦਗੀ ਪਰੋਸਾ ਡੋਲਦਾ ਰਹਿੰਦਾ ਕਿਉਂ ਅਸੀਂ ਚਾਹਦੇ ਕੁਝ ਹੋਰਾਂ ਕਈ ਵਫਾ ਉਹ ਕੁਝ ਹੋਰ ਜਾਂਦਾ ਕਬੀਰ ਵੀ ਕਹਿੰਦੇ ਨੇ ਜੋ ਮੈਂ ਚਿਤਵੋਂ ਨਾ ਕਰੇ ਮੈਂ ਕੁਝ ਹੋਰ ਸੋਚਦਾ ਇਹ ਹੋਵੇ ਹੁੰਦਾ ਕੁਝ ਹੋਰ ਜੋ ਮੈਂ ਚਿਤਮੋਂ ਨਾ ਕਰੇ ਕਾ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿਤ ਨਾ ਹੋਏ ਇਕ ਤੇ ਮੈਂ ਚਾਹਨਾ ਇਕ ਪਰਮਾਤਮਾ ਚਾਹੰਦਾ ਏ ਤੁਣ ਹੋਵੇ ਤਾਂ ਹੋਵੇਗਾ ਤੇ ਉਹੀ ਜੋ ਪਰਮਾਤਮਾ ਚਾਹੰਦਾ ਏ ਕਿਉਂਕਿ ਸਾਰਾ ਸੰਸਾਰ ਉਸਨੇ ਬਣਾਇਆ ਹੈ ਮੇਰੀ ਚਾਹਤ ਨਾਲ ਹੀ ਸੂਰਜ ਚੰਦ ਤਾਰੇ ਨਹੀਂ ਚੱਲ ਰਹੇ ਸਾਰਾ ਬ੍ਰਹਿਮੰਡ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਹੈ ਪਰ ਹੁਣ ਮੈਂ ਰੱਬ ਨੂੰ ਹੀ ਆਖਾਂ ਤੂੰ ਮੇਰੀ ਚਾਹਤ ਨਾਲ ਚੱਲ ਇਹ ਕਿਹੜੀ ਗੱਲ ਦਾ ਧਰਮ ਹੋਇਆ ਭਗਤ ਕਹਿੰਦਾ ਹੈ ਪ੍ਰਭੂ ਜੋ ਤੇਰੀ ਚਾਹਤ ਹੈ ਤੂੰ ਮੈਨੂੰ ਤਾਕਤ ਦੇ ਮੈਂ ਉਹਦੇ ਚ ਰਾਜ਼ੀ ਆਵਾਂ ਤੇਰੀ ਰਜ਼ਾ ਦੇ ਚ ਰਾਜ਼ੀ ਆਵਾਂ ਭਗਤ ਇਹ ਮੰਗਦਾ ਹੈ ਜੋ ਮੈਂ ਚਿਤਮੋ ਨਾ ਕਰੇ ਕਿਾ ਮੇਰੇ ਚਿਤਵੇ ਹੋਏ ਆਪਣਾ ਚੇਤਵਿਆ ਹਰ ਕਰੇ ਜੋ ਮੇਰੇ ਚੇਤਨਾ ਹੋਏ ਜ਼ਿੰਦਗੀ ਭਰ ভরੋਸਾ ਡੋਲਦਾ ਰਹਿੰਦਾ ਚਿੱਤ ਹੈ ਨ ਬਿਤੇ ਹੈ ਨ ਸਹਿਜ ਸੁਭਾਵ ਰੇ ਏ ਪ੍ਰਭੂ ਮੇਰੇ ਕੋਲ ਚੇਤੇ ਸ਼ਕਤੀ ਵੀ ਕੋਈ ਨਹੀਂ ਤੈਨੂੰ ਯਾਦ ਕਰ ਸਕਾਂ ਇਤਨੀ ਆਪਣੀ ਯਾਦ ਸ਼ਕਤੀ ਨਹੀਂ ਹੈ ਸੰਸਾਰ ਯਾਦ ਆਉਂਦਾ ਹੈ ਪਦਾਰਥ ਯਾਦ ਆਉਂਦੇ ਪਰਵਾਰ ਯਾਦ ਆਉਂਦਾ ਹੈ ਏ ਨਿਰੰਕਾਰ ਤੂੰ ਤੇ ਯਾਦ ਹੀ ਨਹੀਂ ਆਉਂਦਾ ਪਤਾ ਹੈ ਉਸਤਾਦ ਜ਼ੌਕ ਕੀ ਕਹਿੰਦਾ ਅਬ ਤੋ ਯਾਦ ਰਫਤ ਗਾਂ ਕੀ ਵੀ ਪਹੁੰਚ ਨਹੀਂ ਦੋਸਤੋ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ ਦੋਸਤ ਮੇਰੇ ਖੁਦਾ ਤੇਰਾ ਘਰ ਬੜਾ ਦੂਰ ਹੈ ਕੀ ਕਰਾਂ ਮੇਰੀ ਯਾਦ ਨਹੀਂ ਪਹੁੰਚਦੀ ਮੇਰੀ ਯਾਦ ਆਪਣੇ ਘਰ ਤੱਕ ਪਹੁੰਚ ਜਾਂਦੀ ਹੈ ਪਰਿਵਾਰ ਤੱਕ ਪਹੁੰਚ ਜਾਂਦੀ ਹੈ ਪਦਾਰਥਾਂ ਤੱਕ ਪਹੁੰਚ ਜਾਂਦੇ ਮੇਰੇ ਪ੍ਰਮਾਤਮਾ ਤੇਰੇ ਤੱਕ ਮੇਰੀ ਯਾਦ ਨਹੀਂ ਪਹੁੰਚਦੀ ਬੜੀ ਕਮਜ਼ੋਰ ਮੇਰੀ ਯਾਦ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਹੈ ਵਾਹਿਗੁਰੂ ਨੂੰ ਯਾਦ ਕਰਨ ਵਾਸਤੇ ਇਹ ਯਾਦਕਾਰੋ ਵਾਰ ਆ ਰਿਹਾ ਸੰਸਾਰ ਆ ਰਿਹਾ ਪਹੁੰਚ ਜਾਂਦੀ ਹੈ ਯਾਦ ਉੱਥੇ ਤੱਕ ਪ੍ਰਭੂ ਤੱਕ ਯਾਦ ਨਹੀਂ ਪਹੁੰਚਦੀ ਪ੍ਰੀਤ ਹੈ ਨ ਰੀਤ ਹੈ ਨ ਭਾਏ ਭੈ ਪਰਤੀਤ ਹੈਨ ਚਿੱਤ ਹੈ ਨ ਬਿੱਤ ਹੈਨ ਸਹਿਜ ਸੁਭਾਵ ਰੇ ਆਪਣੇ ਕੋਲ ਸਹਿਜ ਵੀ ਨਹੀਂ ਸਹਿਜ ਕਿਸ ਨੂੰ ਕਹਿੰਦੇ ਨੇ ਸਵੈਮਨ ਤੋਂ ਜਨਮ ਆਇਆ ਇਹਦੇ ਤੇ ਇੱਕ ਮੈਂ ਉਦਾਹਰਣ ਦਿੰਦਾ ਹਾਂ ਨਾ ਜਿਵੇਂ ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੈ ਤੇ ਮੈਂ ਰੋਟੀ ਖਾ ਰਿਹਾ ਇਹ ਰੋਟੀ ਖਾਣਾ ਸਹਿਜ ਹੈ ਇਹਨੂੰ ਫਿਰ ਆਯੁਰਵੇਦਿਕ ਗ੍ਰੰਥ ਕਹਿੰਦੇ ਨੇ ਇੱਕ ਇੱਕ ਬੁਰਕੀ ਅੰਮ੍ਰਿਤ ਹੈ ਮੈਨੂੰ ਭੁੱਖ ਨਹੀਂ ਲੱਗੀ ਉਹ ਕਹੀ ਨਹੀਂ ਲੱਗੀ ਤੇ ਮੈਂ ਹੁਣ ਖਾ ਰਿਹਾ ਇਹ ਖਾਣਾ ਸਹਿਜ ਨਹੀਂ ਹੈ ਇਹ ਸੈਜ ਨਹੀਂ ਹੈ ਆਯੁਰਵੇਦਿਕ ਗ੍ਰੰਥ ਕਹਿੰਦੇ ਨਾ ਆਹਾਰ ਚਿਕਿਤਸਾ ਆਹਾਰ ਰੋਗ ਅਸਾਧ ਰੋਗ ਉਪਜੋ ਤਨ ਭੀਤਰ ਟਰਤ ਨ ਕਾਹੂ ਟਰੇ ਗੁਰੂ ਅਰਜਨ ਦੇ ਐਸਾ ਅਸਾਧ ਭੈੰਕਰ ਰੋਗ ਸਰੀਰ ਦੇ ਚ ਪੈਦਾ ਹੋ ਗਿਆ ਜੰਦਾ ਹੀ ਨਹੀਂ ਕੋਈ ਇਲਾਜ ਨਹੀਂ ਇਹ ਕਰਮ ਰੋਗ ਹੁੰਦਾ ਹੈ ਜਨਮ ਤੋਂ ਕੋਈ ਬੱਚਾ ਅੰਧਾ ਪੈਦਾ ਹੋ ਗਿਆ ਇਹ ਕਰਮ ਰੋਗ ਹੈ ਨਾਲ ਲੈ ਕੇ ਆਇਆ ਜੱਦੀ ਰੋਗ 10% ਦੀ 10% ਦੀ ਕਰਮ ਰੋਗ 80% ਦੇ ਆਹਾਰਕ ਰੋਗ ਖਾਣ ਪੀਣ ਨਾਲ ਹੋਏ ਨੇ ਤਾਂ ਖਾਣ ਪੀਣ ਨਾਲ ਹੀ ਜਾਣਗੇ ਉਸ ਤੋਂ ਬਿਨਾ ਨਹੀਂ ਜਾਣਗੇ ਕੁਝ ਖਾ ਲਦਾ ਹੈ ਤਾਂ ਰੋਗ ਪੈਦਾ ਹੋ ਗਏ ਨੇ ਹੁਣ ਉਸ ਤੋਂ ਉਲਟ ਕੁਝ ਖਾਣਾ ਪੈਗਾ ਠੀਕ ਹੋ ਜਾਣਾ ਇਹਨੂੰ ਕਹਿੰਦੇ ਆਹਾਰਕ ਰੋਗ ਆਹਾਰ ਚਿਕਿਤਸਾ ਆਹਾਰ ਰੋਗ ਭੁੱਖ ਲੱਗੀ ਹੈ ਮੈਂ ਖਾ ਰਿਹਾ ਹਾਂ ਇਹ ਖਾਣਾ ਪੀਣਾ ਸਹਿਜ ਹੈ ਭੁੱਖ ਨਹੀਂ ਲੱਗੇ ਮੈਂ ਖਾ ਰਿਹਾ ਖਾਣਾ ਪੀਣਾ ਸਹਿਜ ਨਹੀਂ ਹੈ ਅੰਦਰ ਤੜਪ ਤੇ ਪਿਆਸ ਤੇ ਕੋਈ ਨਹੀਂ ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰੇ ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਸਹਿਜ ਵੀ ਕੋਈ ਨਹੀਂ ਤੇਰਾ ਪਾਠ ਕਰ ਰਹੇ ਅੰਦਰ ਕੋਈ ਤੜਪ ਕੋਈ ਨਹੀਂ ਧਾਰਮ ਕਰਮ ਕਰ ਰਹੇ ਅੰਦਰ ਕੋਈ ਸਮਝ ਵੀ ਕੋਈ ਨਹੀਂ ਖਿੱਚ ਵੀ ਕੋਈ ਨਹੀਂ ਸਹਿਜ ਕੋਈ ਨਹੀਂ ਪ੍ਰੀਤ ਹੈ ਨਰੇਤ ਹੈ ਨ ਭਾਏ ਵਹ ਪਰਤੀਤ ਹੈ चिट है न بيت ہے سہج स्वभाव رے અંગ અંગ ہیں دھینا دھین پر چین لگ چرن سرن کیسے પ્રાપ્ત ہوئے را وری اے پربھو تیری چرن سرن سانو کس طرح نصیب ہوے اپنے کول ہاتھ کوئی نہیں پیر کوئی نہیں اکھا کوئی نہیں کن کوئی نہیں زبان کوئی نہیں ਸਮਝ ਕੋਈ ਨਹੀਂ ਅਕਲ ਕੋਈ ਨਹੀਂ ਬੁੱਧ ਕੋਈ ਨਹੀਂ ਕੋਲ ਨਹੀਂ ਹੈ ਭਾਗ ਨਹੀਂ ਹੈ ਕਿਸਮਤ ਨਹੀਂ ਹੈ ਗਿਆਨ ਨਹੀਂ ਹੈ ਗੁਣ ਨਹੀਂ ਜਿਨਾ ਜਿਨਾ ਤੇ ਹੰਕਾਰ ਖੜਾ ਹੋ ਸਕਦਾ ਹੈ ਭਾਈ ਗੁਰਦਾਸ ਸਭ ਨੂੰ ਇਨਕਾਰ ਕਰ ਦੇ ਆਪਣੇ ਕੋਲ ਨਹੀਂ ਭਾਵੇਂ ਸਭ ਕੁਝ ਹੈ ਤੇਰਾ ਹੈ ਆਪਣਾ ਨਹੀਂ ਹੈ ਗੱਲ ਖਤਮ ਆਪਣਾ ਤੇ ਹੈ ਹੀ ਮੇਰਾ ਮੁਝ ਮੇਂ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ ਤੇਰਾ ਤੁਧ ਕੋ ਸੌਂਪ ਦੇ ਕਿਆ ਲਾਗੇ ਮੇਰਾ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਨੇ ਦੋ ਪੰਕਤੀਆਂ ਬੜੀ ਕੀਮਤੀ ਉਚਾਰਨ ਕੀਤੀਆਂ ਨ ਲਮਕਾਵਾਂ ਨਾ ਬਾਕੀ ਵਿਚਾਰਾਂ ਕੱਲ ਸ਼ਾਮ ਨੂੰ ਰੱਖਾਂਗਾ ਤੁਹਾਡੇ ਸਾਹਮਣੇ ਮਹਾਰਾਜ ਮਨੁੱਖ ਦੀ ਤਰਫੋਂ ਬੋਲਦੇ ਨੇ اے ਪ੍ਰਮਾਤਮਾ ਠੀਕ ਹੈ ਤੂੰ ਕਰਤਾ ਪੁਰਖ ਹੈ ਤੂੰ ਸਭ ਕੁਝ ਬਣਾਇਆ ਹੈ ਮੈਨੂੰ ਤੂੰ ਬਣਾਇਆ ਹੈ ਭਰੇ ਦੇ ਚ ਸਾਡੀ ਵੀ ਕੁਝ ਕਾਰੀਗਰੀ ਹੈ ਕੁਝ ਅਸੀਂ ਵੀ ਬਣਾਇਆ ਹੈ ਮੇਰਾ ਤੂੰ ਨੇ ਹੀ ਬਣਾਇਆ ਨਿਰਾ ਤੂ ਕਰਤਾ ਨਹੀਂ ਹੈ ਅਸੀਂ ਵੀ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਤਰਫੋਂ ਬੋਲਦੇ ਨੇ ਅੱਛਾ ਭਾਈ ਤੁਸੀਂ ਕੀ ਬਣਾਇਆ ਫਿਰ ਦੱਸੋ ਪੰਕਤੀਆਂ ਦੋ ਸੁਣਨੀਆਂ ਬੜੀ ਕੀਮਤੀ ਨੇ ਮਹਾਰਾਜ ਕਹਿੰਦੇ ਨੇ ਦਾਤ ਜੋਤ ਸਭ ਸੂਰਤ ਤੇਰੀ ਇਹ ਸ਼ਕਲ ਸੂਰਤ ਤੇਰੀ ਦਿੱਤੀ ਹੈ ਇਹਦੇ ਸਾਡਾ ਆਪਣਾ ਕੋਈ ਚੋਣਾਵ ਨਹੀਂ ਵੇਖੋ ਅਸੀਂ ਮਕਾਨ ਬਣਾਉਂਦੇ ਹਾਂ ਤੇ ਮਕਾਨ ਨੂੰ ਪੁੱਛਦੇ ਨਹੀਂ ਦਰਵਾਜ਼ਾ ਕਿਥੇ ਲਾਈਏ 10 ਜਹਰਾ ਖਿੜਕੀ ਕਿਥੇ ਲਾਈਏ ਰੋਸ਼ਨਦਾਨ ਕਿਥੇ ਲਾਈਏ ਮੈਂ ਨਿਗੇਟ ਕਿਹੜੇ ਪਾਸੇ ਹੋਣਾ ਚਾਹੀਦਾ ਇਹ ਮਕਾਨ ਤੋਂ ਪੁੱਛਦੇ ਕਿਹੜਾ ਫਰਨੀਚਰ ਅੰਦਰ ਰੱਖਣਾ ਹੈ ਕਿਹੜਾ ਰੰਗ ਕਰੀਏ ਕੋਈ ਮਕਾਨ ਤੋਂ ਪੁੱਛਦੇ ਬਣਾ ਦਿੰਦੇ ਆ ਮਕ ਮਰਜ਼ੀ ਸਾਡੀ ਹੁੰਦੀ ਸੜਾ ਜਨਮ ਹੋਇਆ ਕਦੇ ਹੀ ਪ੍ਰਭੂ ਨੇ ਨਹੀਂ ਪੁੱਛਦਿਆ ਤੂੰ ਜਮਣਾ ਵੀ ਚਾਹਨਾ ਹੈ ਕਿ ਨਹੀਂ ਯਕੀਨ ਜਾਣੋ ਮਰਨ ਲੱਗਿਆ ਵੀ ਨਹੀਂ ਪੁੱਛੇਗਾ ਤੂੰ ਮਰਨਾ ਵੀ ਚਾਹਨਾ ਹੈ ਕਿ ਨਹੀਂ ਇਹ ਉਹਦੇ ਹੱਥ 'ਚ ਫਿਰ ਜਿਹੜੇ ਨੈਣ ਨਕਸ਼ ਨੇ ਸਭ ਉਸ ਦੇ ਦਿੱਤੇ ਹੈ ਜੋ ਕੁਝ ਵੀ ਸਭ ਉਸ ਦੇ ਦੇ ਮਹਾਰਾਜ ਕਹਿੰਦੇ ਨੇ ਦਾਤ ਜੋਤ ਸਭ ਸੂਰਤ ਤੇਰੀ ਇਹ ਸ਼ਕਲ ਸੂਰਤ ਤੇਰੀ ਕਿਉਂਕਿ ਤੂੰ ਦਿੱਤੀ ਇਹਦੇ 'ਚ ਪ੍ਰਾਣਾਂ ਦੀ ਹਰਕਤ ਵੀ ਤੇਰੀ ਹੈ ਕਿਉਂਕਿ ਤੂੰ ਦਿੱਤੀ ਹੈ ਇਹਦੇ 'ਚ ਜੋਤ ਆਤਮਾ ਵੀ ਤੇਰੀ ਕਿਉਂਕਿ ਤੂੰ ਦਿੱਤੀ ਹੈ ਪਰ ਹੁਣ ਪ੍ਰਸ਼ਨ ਹੋ ਗਿਆ ਆਤਮਾ ਤੇਰੀ ਹੈ ਇਹ ਸ਼ਕਲ ਸੂਰਤ ਤੇਰੀ ਪ੍ਰਾਣਾਂ ਦੀ ਹਰਕਤ ਤੇਰੀ ਫਿਰ ਐ ਮਨੁੱਖ ਤੇਰਾ ਇਹਦੇ 'ਚ ਕੀ ਰਹਿ ਗਿਆ ਫਿਰ ਸਤਿਗੁਰ ਕਹਿੰਦੇ ਨੇ ਹੈ ਇਹ ਪ੍ਰਭੂ ਆਪਣਾ ਵੀ ਹੈ ਕੁਝ ਤਾਂ ਫਿਰ ਕਹੀਏ ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣ ਭਾਵੇਂ ਮੇ ਮੇਰੇ ਹੰਕਾਰ ਤੇ ਮੇਰੇ ਭਾਵੇਂ ਤਨ ਤੇਰਾ ਪਰ ਮੈਂ ਕਹਿੰਦਾ ਮੇਰਾ ਤਨ ਹੈ ਮੇਰੀ ਆਤਮਾ ਹੈ ਮੇਰਾ ਦਨ ਹੈ ਮੇਰੇ ਗੁਣ ਨੇ ਮੇਰੀ ਸ਼ਕਤੀ ਤੇਰੀ ਚੀਜ਼ਾਂ ਦੋ ਤੇ ਆਪਾਂ ਆਪਣੀ ਮੋਰ ਲਾਈ ਹੋਈ ਹੈ ਹੈ ਭਾਵੇਂ ਤੇਰਾ ਪਰ ਮੋਰ ਅਸੀਂ ਲਾਈ ਹੋਈ ਹੈ ਸਾਡਾ ਸਾਡਾ